ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਕਿਸਾਨ ਵੀਰੋ ਗੱਲਬਾਤ ਜਿਹੜੀ ਆਪਾਂ ਕਰਨੀ ਹੈ ਨਾ, ਕਿਰਪਾ ਕਰਕੇ ਪੂਰੀ ਸੁਣਿਆ ਜੇ, ਹੋਰ ਕਿਸਾਨ ਵੀਰਾਂ ਨਾਲ ਸਾਂਝੀ ਕਰਿਆ ਜੇ, ਕਿਉਂਕਿ ਇਹ ਜੇ ਆਪਾਂ ਕਿਸਾਨ ਹਿੱਤ 'ਚ ਕਹਿ ਲਈਏ, ਪੰਜਾਬ ਹਿੱਤ 'ਚ ਕਹਿ ਲਈਏ, ਪਾਣੀਆਂ ਦੇ ਬਚਤ ਦੀ ਹਿੱਤ 'ਚ ਕਹਿ ਲਈਏ, ਘੱਟ ਖਰਚ 'ਚ ਚੰਗਾ ਝਾੜ ਅਤੇ ਚੰਗਾ ਮੁਨਾਫਾ ਕਹਿ ਲਈਏ, ਕਿਉਂਕਿ ਝੋਨਾ ਜਿਹੜਾ ਹੈਗਾ ਪੰਜਾਬ ਦੀ ਫਸਲ ਹੈ ਨਹੀਂ, ਪਰ ਜਿਹੜੀ ਆਪਾਂ ਕਹਿ ਲਈਏ ਕਿ ਜੇ ਕਮਾਈ ਵਾਲੀ ਫਸਲ ਹੈ ਤਾਂ ਉਹ ਕਿਸਾਨ ਵਾਸਤੇ ਜਿਹੜਾ ਸਾਉਣੀ ਦੇ ਵਿੱਚ ਝੋਨਾ ਮੁੱਖ ਤੌਰ 'ਤੇ, ਕਿਉਂਕਿ ਇਹਦੀ ਖਰੀਦ ਵੀ ਹੈਗੀ, ਝਾੜ ਵੀ ਚੰਗਾ ਹੋ ਜਾਂਦਾ, ਪੱਕੀ ਫਸਲ ਹੈ। ਅਤੇ ਕਿਸਾਨ ਹਿੱਤ ਦੀ ਹੀ ਕਿਸਮ ਬਾਰੇ ਡਿਟੇਲ 'ਚ ਆਪਾਂ ਗੱਲ ਕਰਨੀ ਆ। ਫਿਰ ਵੀ ਜੇ ਤੁਹਾਡਾ ਮੈਂ ਕੋਸ਼ਿਸ਼ ਕਰੂੰ ਸਾਰੇ ਸਵਾਲ ਮੈਂ ਇਹਦੇ ਵਿੱਚ ਜਿਹੜੇ ਕਵਰ ਕਰ ਲੈਣੇ। ਜੇ ਕੋਈ ਹੋਰ ਸਵਾਲ ਹੋਵੇ ਤਾਂ ਥੱਲੇ ਕਮੈਂਟ ਕਰ ਦਿਓ। ਜੇ ਕੋਈ ਨਵੇਂ ਕਿਸਾਨ ਵੀ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ, ਤੁਹਾਡੇ ਸੁਝਾਅ ਵੀ ਆਉਂਦੇ ਰਹਿਣ। ਆਪਾਂ ਗੱਲ ਕਰਾਂਗੇ ਪੀ ਆਰ ਇੱਕ ਸੌ ਛੱਬੀ ਬਾਰੇ। ਪੀ ਆਰ ਇੱਕ ਸੌ ਛੱਬੀ ਆ ਜਿਹੜੀ ਉਹ ਕਿਸਾਨ ਹਿੱਤ 'ਚ, ਪੰਜਾਬ ਹਿੱਤ 'ਚ ਕਿਉਂ ਹੈ? ਦੋ ਹਜ਼ਾਰ ਸਤਾਰਾਂ 'ਚ ਕਿਸਾਨ ਵੀਰੋ ਇਹ ਕਿਸਮ ਦਿੱਤੀ ਗਈ। ਇੱਕ ਸੌ ਦੋ ਸੈਂਟੀਮੀਟਰ ਉਚਾਈ, ਤਰਾਨਵੇਂ ਦਿਨਾਂ 'ਚ ਪੱਕਦੀ ਹੈ ਪਨੀਰੀ ਤੋਂ ਬਾਅਦ। ਟੋਟਲ ਇੱਕ ਸੌ ਬਾਈ ਤੇਈ ਦਿਨ ਦੀ ਜੇ ਆਪਾਂ ਕਹਿ ਲਈਏ ਇਹ ਕਿਸਮ। ਅਤੇ ਜੇ ਆਪਾਂ ਪਨੀਰੀ ਜਿਹੜੀ ਹੈਗੀ ਪੰਜ ਕੁ ਦਿਨ ਵੱਡੀ ਜਿਹੜੀ ਛੋਟੀ ਲਾ ਲਈਏ ਹੋਰ, ਤਾਂ ਦੋ ਚਾਰ ਦਿਨ ਇਹ ਤੋਂ ਵੱਧ ਲੈ ਸਕਦੀ ਬਸ। ਟੋਟਲ ਇੱਕ ਸੌ ਤੇਈ ਤੋਂ ਇੱਕ ਸੌ ਪੱਚੀ ਦਿਨ ਦੀ ਕਿਸਮ ਆ, ਸੀਡ ਟੂ ਸੀਡ। ਘੱਟ ਸਮੇਂ 'ਚ ਘੱਟ ਖਾਦ ਖੁਰਾਕ, ਘੱਟ ਖਰਚਾ, ਘੱਟ ਪਾਣੀ ਦੀ ਖਪਤ, ਘੱਟ ਪਰਾਲੀ ਪੈਦਾ ਕਰਕੇ ਝਾੜ ਬੰਪਰ। ਜੇ ਝਾੜ ਬੰਪਰ ਹੈ, ਘੱਟ ਖਰਚ 'ਚ ਪਾਣੀ ਦੀ ਵੀ ਬਚਤ ਹੈ, ਸਮੇਂ ਸਿਰ ਵਾਹਣ ਵਿਹਲਾ ਅਤੇ ਸਮੇਂ ਸਿਰ ਕਣਕ ਦੀ ਬਿਜਾਈ, ਤਾਂ ਫਿਰ ਇਹ ਕਿਸਾਨ ਹਿੱਤ 'ਚ ਹੀ ਹੋਈ। ਪਿਛਲੇ ਸਾਲ ਕੁਦਰਤੀ ਆਫਤ ਆਈ, ਕਈ ਥਾਵਾਂ 'ਤੇ ਹੜ੍ਹਾਂ ਨਾਲ ਕਿਸਾਨ ਵੀਰਾਂ ਦਾ ਕਾਫੀ ਨੁਕਸਾਨ ਹੋਇਆ, ਝੋਨੇ ਦੀ ਲੱਗੀ ਲਗਾਈ ਫਸਲ ਖਰਾਬ ਹੋ ਗਈ। ਤਾਂ ਉੱਥੇ ਫਿਰ ਆਪਾਂ ਮੌਕੇ 'ਤੇ ਕਿਹੜੀ ਪਨੀਰੀ ਤਿਆਰ ਕੀਤੀ ਮੁੱਖ ਤੌਰ 'ਤੇ ਪੀ ਆਰ ਇੱਕ ਸੌ ਛੱਬੀ ਜਾਂ ਕੋਈ ਬਾਸਮਤੀ ਘੱਟ ਸਮਾਂ ਲੈਣ ਵਾਲੀ। ਤਾਂ ਉੱਥੇ ਆਪਣੇ ਘੱਟ ਸਮੇਂ 'ਚ ਇਹ ਇਹਨੇ ਸਾਥ ਦਿੱਤਾ। ਆਪਾਂ ਚਲੋ ਕੁਛ ਨਾ ਕੁਛ ਨਾ ਨਾਲੋਂ ਤਾਂ, ਕਿਉਂਕਿ ਜੇ ਜ਼ਿਆਦਾ ਸਮੇਂ ਵਾਲੀ ਕਿਸਮ ਆਪਾਂ ਲਾਉਂਦੇ ਤਾਂ ਉਹ ਕਿੱਥੋਂ ਹੁੰਦੀ। ਫਿਰ ਜਿਹੜੀ ਹੈਗੀ ਹੈ ਐਤਕੀ ਸਮੱਸਿਆ, ਕਿਸਾਨ ਵੀਰਾਂ ਦੇ ਸਵਾਲ ਆਉਂਦੇ ਕਿ ਐਤਕੀ ਸਮੱਸਿਆ ਕਿਉਂ ਆਈ ਹੈ। ਦੋ ਹਜ਼ਾਰ ਸਤਾਰਾਂ ਦੀ ਕਿਸਮ ਆ, ਦੋ ਹਜ਼ਾਰ ਚੌਵੀ 'ਚ ਆ ਕੇ ਜਿਹੜਾ ਕਿਸਾਨ ਵੀਰ ਕਹਿੰਦੇ ਕਿ ਇਹਨੂੰ ਸਾਨੂੰ ਕਿਹਾ ਜਾ ਰਿਹਾ ਕਿ ਨਾ ਲਾਓ, ਕਿਉਂ ਨਾ ਲਾਓ? ਪੀ ਆਈ ਲੁਧਿਆਣਾ ਵੱਲੋਂ ਇਸ ਬਾਰੇ ਕਲੀਅਰ ਕਰ ਦਿੱਤਾ ਗਿਆ। ਬਹੁਤ ਵਧੀਆ ਕਿਸਮ ਆ, ਬੇਫਿਕਰ ਹੋ ਕੇ ਤੁਸੀਂ ਲਾਓ, ਕਿਸੇ ਕਿਸਮ ਦੀਆਂ ਕੋਈ ਅਫਵਾਹਾਂ ਦੇ ਵਿੱਚ ਆਉਣ ਦੀ ਲੋੜ ਨਹੀਂ। ਸਭ ਤੋਂ ਵੱਧ ਰਕਬਾ ਪੀ ਆਰ ਇੱਕ ਸੌ ਛੱਬੀ ਹੇਠ ਲੱਗ ਰਿਹਾ, ਉਦੋਂ ਬਾਅਦ ਪੀ ਆਰ ਇੱਕ ਸੌ ਇਕੱਤੀ ਹੋ ਗਈ।
ਅਤੇ ਹਜ਼ਾਰਾਂ ਕੁਇੰਟਲ ਬੀਜ ਆ ਜਿਹੜਾ ਉਹ ਪੀ ਏ ਯੂ ਲੁਧਿਆਣਾ ਵੱਲੋਂ ਇਸ ਸਾਲ ਪੀ ਏ ਯੂ ਆਪਣੀ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਇਕੱਤੀ ਦਾ ਤਿਆਰ ਕੀਤਾ ਗਿਆ, ਮੇਲੇ 'ਤੇ ਵੀ ਤੁਹਾਨੂੰ ਦਿੱਤਾ ਗਿਆ ਅਤੇ ਹੁਣ ਵੀ ਜਿਹੜਾ ਹੈਗਾ ਸੇਲ ਸੈਂਟਰ ਜਿਹੜੇ ਪੀ ਏ ਯੂ ਲੁਧਿਆਣਾ ਵੱਲੋਂ ਚੱਲ ਰਹੇ ਆ ਅਤੇ ਉੱਥੇ ਤੁਹਾਨੂੰ ਜਿਹੜਾ ਬੀਜ ਉਹ ਮਿਲਦਾ ਰਹੂਗਾ। ਪੀ ਏ ਯੂ ਲੁਧਿਆਣਾ 'ਚ ਤੁਸੀਂ ਜਿਹੜਾ ਅਪਰੋਚ ਕਰਕੇ ਉੱਥੋਂ ਬੀਜ ਪਤਾ ਕਰ ਸਕਦੇ ਆ। ਬਾਹਰੋਂ ਬੀਜ ਲੈਣਾ, ਬਿੱਲ ਪੱਕਾ ਲਵੋ, ਪੱਕਾ ਬਿੱਲ ਨਾ ਲਵੋਗੇ ਤਾਂ ਉਹ ਕੋਈ ਗਰੰਟੀ ਨਹੀਂ ਵੀ ਤੁਹਾਨੂੰ ਸਹੀ ਮਿਲੂਗਾ। ਪੀ ਆਰ ਇੱਕ ਸੌ ਛੱਬੀ ਪਿਛਲੇ ਸਾਲ ਕਿਸਾਨ ਵੀਰਾਂ ਨੇ ਬਹੁਤ ਝਾੜ ਕੇ ਰੱਖਿਆ, ਆਪ ਦਾ ਘਰ ਦਾ ਵੀ ਤੁਹਾਡੇ ਕੋਲ ਕੁਆਂਟਲਾਂ ਦੇ ਕੁਆਂਟਲ ਪਿਆ, ਆਰਾਮ ਨਾਲ ਇਹ ਬੀਜੋ। ਹੁਣ ਆਪਾਂ ਆਉਂਦੇ ਹਾਂ ਇਹਦੀ ਕਾਸ਼ਤ ਦੇ ਨੁਕਤਿਆਂ ਵੱਲ ਕਿ ਆਪਾਂ ਪੈਂਤੀ, ਕਿਉਂਕਿ ਪੈਂਤੀ ਪੈਂਤੀ ਕੁਆਂਟਲ ਤਾਈਂ, ਸੈਂਤੀ ਸੈਂਤੀ ਕੁਆਂਟਲ ਤਾਈਂ ਝਾੜ ਕਿਸਾਨ ਵੀਰਾਂ ਨੇ ਕੱਢ ਲਿਆ ਇਹਦਾ ਘੱਟ ਸਮੇਂ 'ਚ। ਜੇ ਤੁਸੀਂ ਇਹਦੀ ਪਨੀਰੀ ਆ ਜਿਹੜੀ, ਪਨੀਰੀ ਦਾ ਜਿਹੜਾ ਸਮਾਂ ਹੈ ਉਹ ਹੈਗਾ ਪੱਚੀ ਮਈ ਤੋਂ ਵੀਹ ਜੂਨ। ਆਪਾਂ ਜਿਹੜੇ ਆਲੂਆਂ ਵਾਲੇ ਜਾਂ ਸਬਜ਼ੀਆਂ ਵਾਲਿਆਂ ਵਾਸਤੇ ਵੀ ਵਰਦਾਨ ਹੈ, ਕਿਉਂਕਿ ਜਿਹੜੀ ਸਬਜ਼ੀਆਂ ਦੀ ਜਾਂ ਆਲੂਆਂ ਦੀ ਬਿਜਾਈ ਆ ਥੋੜ੍ਹੀ ਜਿਹੀ ਅਗੇਤੀ ਹੋ ਜਾਂਦੀ ਕਣਕ ਤੋਂ। ਤਾਂ ਜੇ ਤੁਸੀਂ ਪੰਜ ਜੂਨ ਜਾਂ ਦਸ ਜੂਨ ਜੂਨ ਨੂੰ ਵੀ ਇਹਦੀ ਪਨੀਰੀ ਬੀਜੋ, ਪੱਚੀ ਦਿਨ ਦੀ ਪਨੀਰੀ ਆਪਾਂ ਲਾ ਦਈਏ, ਫਿਰ ਵੀ ਅਕਤੂਬਰ ਦੇ ਸ਼ੁਰੂ 'ਚ ਆਪਾਂ ਵੱਢ ਲਾਂਗੇ ਇਹਨੂੰ ਪੰਜ ਜਾਂ ਦਸ ਅਕਤੂਬਰ ਤਾਈਂ। ਜੇ ਆਪਾਂ ਦਸ ਜੂਨ ਨੂੰ ਵੀ ਪਨੀਰੀ ਬੀਜਦੇ ਹਾਂ, ਕਿਉਂਕਿ ਪੰਜ ਜੁਲਾਈ ਨੂੰ ਫਿਰ ਇਹ ਖੇਤ 'ਚ ਲੱਗ ਜਾਣੀ ਆ। ਜੇ ਉਦੋਂ ਵੀ ਪੰਜ ਦਿਨ ਲੇਟ ਕਰ ਲਾਂਗੇ, ਫਿਰ ਵੀ ਪੰਦਰਾਂ ਅਕਤੂਬਰ ਤੱਕ ਵੱਢ ਲਾਂਗੇ। ਵੀਹ ਅਕਤੂਬਰ ਤੱਕ ਆਪਾਂ ਜਿਹੜਾ ਹੈਗਾ ਦਸ ਤੋਂ ਪੰਦਰਾਂ ਅਕਤੂਬਰ ਤਾਈਂ ਜਿਹੜਾ ਹੈਗਾ ਆਲੂ, ਜਾਂ ਵੀਹ ਅਕਤੂਬਰ ਤਾਈਂ ਵੀ ਲਾ ਲਈਏ, ਬਹੁਤਾ ਲੇਟ ਨਹੀਂ ਹੁੰਦਾ, ਠੀਕ ਹੈ। ਸਬਜ਼ੀਆਂ ਦੀ ਵੀ ਕਾਸ਼ਤ ਹੋ ਸਕਦੀ ਹੈ ਅਤੇ ਪਰਾਲੀ ਬਹੁਤ ਘੱਟ ਆ, ਸਾਂਭਣੀ ਬੜੀ ਸੌਖੀ ਹੈ। ਕਣਕ ਵਾਲੇ ਜਿਹੜੇ ਕਿਸਾਨ ਵੀਰ ਆ ਉਹ ਵੀਹ ਜੂਨ ਤਾਈਂ, ਪੱਚੀ ਜੂਨ ਤਾਈਂ ਵੀ ਇਹਦੀ ਪਨੀਰੀ ਬੀਜ ਸਕਦੇ ਆ। ਵੀਹ ਜੂਨ ਤਾਈਂ ਜੇ ਪਨੀਰੀ ਬੀਜੋਗੇ, ਤੁਹਾਡੀ ਪੰਦਰਾਂ ਜੁਲਾਈ ਨੂੰ ਖੇਤ 'ਚ ਲੱਗ ਜੂ। ਪੱਚੀ ਜੂਨ ਨੂੰ ਪਨੀਰੀ ਬੀਜੋਗੇ, ਤੁਹਾਡੀ ਵੀਹ ਜੁਲਾਈ ਨੂੰ ਖੇਤ 'ਚ ਲੱਗ ਜੂ। ਅਤੇ ਪਿਛਲੀ ਵਾਰ ਆਪਾਂ ਅਗਸਤਾਂ ਦੇ ਅਗਸਤ ਦੇ ਵਿੱਚ ਵੀ ਇਹਦੀ ਜਿਹੜੀ ਪਨੀਰੀ ਆ ਉਹ ਟਰਾਂਸਪਲਾਂਟ ਕਰਕੇ ਦੇਖ ਲਈ ਅਤੇ ਸਮੇਂ ਸਿਰ ਆਪਣਾ ਜਿਹੜਾ ਖੇਤ ਆ ਬਹੁਤਾ ਲੇਟ ਨਹੀਂ ਹੁੰਦਾ, ਕਿਉਂਕਿ ਨੱਬੇ ਤਰਾਨਵੇਂ ਦਿਨ ਜਿਹੜਾ ਖੇਤ ਦੇ ਵਿੱਚ ਇਹ ਲੈਂਦਾ। ਅਤੇ ਇਹਦੇ ਵਾਸਤੇ ਨਰੋਈ ਪਨੀਰੀ ਤਿਆਰ ਕਰਨ ਵਾਸਤੇ ਆਪਾਂ ਵੱਖਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਤੀ ਆ, ਕਿਉਂਕਿ ਉਹਦੇ ਵਿੱਚ ਤੁਸੀਂ ਪਨੀਰੀ ਤਿਆਰ ਕਰਨਾ ਜਿਹੜਾ ਵਾਹਣ, ਉਹਦੇ ਵਿੱਚ ਰੂੜੀ ਪਾਉਣੀ ਪੰਦਰਾਂ ਵੀਹ ਦਿਨ ਪਹਿਲਾਂ ਪਨੀਰੀ ਬੀਜਣ ਤੋਂ, ਫਿਰ ਉਹਨੂੰ ਡਬਲ ਰੌਣੀ ਕਰਨੀ ਤਾਂ ਕਿ ਨਦੀਨ ਵਗੈਰਾ ਖਤਮ ਹੋ ਜਾਣ, ਪਿਛਲੇ ਕੋਈ ਹੋਰ ਕਿਸਮਾਂ ਦੇ ਝੋਨੇ ਦੇ ਬੀਜ ਪਏ ਉਹ ਖਤਮ ਹੋ ਜਾਣ। ਫਿਰ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਜਿੰਕ ਵਗੈਰਾ ਪਾ ਕੇ ਬਿਜਾਈ ਟਾਈਮ, ਮਤਲਬ ਖੇਤ ਤਿਆਰ ਜਦੋਂ ਕਰਨਾ ਪਨੀਰੀ ਵਾਸਤੇ, ਉਦੋਂ ਖਾਦਾਂ ਪਾਉਣੀਆਂ ਨੇ। ਫਿਰ ਪਨੀਰੀ ਬੀਜਣੀ, ਫਿਰ ਉਹ 'ਤੇ ਲੋਹਾ ਜਿੰਕ ਵਾਲੀਆਂ, ਉਹ ਮੈਂ ਸਪਰੇਆਂ ਬਾਰੇ ਨਾਲ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਹੂੰਗਾ। ਫਿਰ ਪੱਚੀ ਦਿਨਾਂ ਦੀ ਜਿਹੜੀ ਪਨੀਰੀ ਤੁਸੀਂ ਖੇਤ 'ਚ ਲਾਉਣੀ ਹੈ। ਅੱਛਾ, ਇਹਦੀ ਖਾਸੀਅਤ ਇਹ ਹੈ ਬਾਈ ਤੋਂ ਪੱਚੀ ਦਿਨ ਦੀ ਪਨੀਰੀ ਤਿਆਰ ਹੋ ਜਾਂਦੀ ਹੈ, ਕਿਉਂਕਿ ਘੱਟ ਸਮੇਂ ਵਾਲੀ ਕਿਸਮ ਆ, ਵਾਧਾ ਬੜੀ ਜਲਦੀ ਹੁੰਦਾ। ਅਤੇ ਆਪਾਂ ਇਹਨੂੰ ਦੋ ਵਾਰੀ ਤਿੰਨ ਵਾਰੀ ਬੀਜ ਸਕਦੇ ਜੇ ਵੱਧ ਰਕਬਾ ਆਪਣੇ ਕੋਲੇ, ਪੰਜ ਪੰਜ ਦਿਨ ਦੇ ਫਰਕ 'ਤੇ ਬੀਜ ਲਓ।
ਅਤੇ ਜਿੰਨੀ ਆਪਾਂ ਛੋਟੀ ਲਾਵਾਂਗੇ ਉਨਾ ਝਾੜ ਇਹਦਾ ਵੱਧਦਾ, ਉਨੀ ਛੇਤੀ ਇਹ ਗਰੋਥ ਕਰਦੀ ਹੈ। ਪਨੀਰੀ ਵੱਡੀ ਵੀ ਝਾੜ ਠੀਕ ਦੇ ਜਾਂਦੀ, ਪਰ ਜਿੰਨੀ ਛੋਟੀ ਲਾਵਾਂਗੇ ਉਨਾ ਵੱਧ ਝਾੜ ਇਹਨੇ ਦੇਣਾ। ਫਿਰ ਇਹਨੂੰ ਖਾਦ ਖੁਰਾਕ ਦੀ ਜ਼ਿਆਦਾ ਲੋੜ ਨਹੀਂ। ਤੀਹ ਤੀਹ ਬੱਤੀ ਬੱਤੀ ਕਿੱਲੋ ਯੂਰੀਆ ਦੀਆਂ ਤਿੰਨ ਕਿਸ਼ਤਾਂ ਪਾਉਣੀਆਂ, ਪਹਿਲੀ ਸੱਤ ਸੱਤਾਂ ਕੁ ਦਿਨਾਂ ਦੇ ਅੰਦਰ ਅੰਦਰ ਲਵਾਈ ਤੋਂ, ਫਿਰ ਇੱਕੀ ਦਿਨ 'ਤੇ, ਫਿਰ ਪੈਂਤੀ ਦਿਨ 'ਤੇ। ਫਿਰ ਆਪਾਂ ਜ਼ਮੀਨ ਦੀ ਜਿਹੜੀ ਕਿਸਮ ਦੇ ਅਨੁਸਾਰ ਜਾਂ ਮਿੱਟੀ ਪਰਖ ਆਧਾਰ 'ਤੇ ਤੁਸੀਂ ਜਿੰਕ ਜ਼ਰੂਰ ਦੇਣੀ ਆ, ਪੋਟਾਸ਼ ਜ਼ਰੂਰ ਦੇਣੀ ਆ ਅਤੇ ਸਪਰੇਆਂ ਜਿੰਕ ਲੋਹਾ ਤੱਤ ਵਾਲੀਆਂ ਉਹ ਤੁਸੀਂ ਜਿਹੜਾ ਲਵਾਈ ਤੋਂ ਵੀਹ ਪੱਚੀ ਦਿਨ 'ਤੇ ਇੱਕ ਸਪਰੇਅ, ਫਿਰ ਪੰਜ ਸੱਤ ਦਿਨ 'ਤੇ ਉਹ, ਫਿਰ ਉਹ ਤੋਂ ਬਾਅਦ ਪੰਜ ਸੱਤ ਦਿਨ 'ਤੇ, ਦੋ ਤੋਂ ਤਿੰਨ ਸਪਰੇਆਂ ਇਹ ਤੁਸੀਂ ਵੀਹ ਪੱਚੀ ਦਿਨ 'ਚ ਦੇ ਦੇਣੀਆਂ ਨੇ। ਫਿਰ ਗੋਭ ਟਾਈਮ ਆਪਾਂ ਜਾ ਕੇ ਐਨ ਪੀ ਕੇ ਦੀ ਸਪਰੇਅ ਕਰ ਦੇਣੀ ਆ। ਪਾਣੀ ਹੈ ਜਿਹੜਾ ਪਹਿਲੇ ਪੰਦਰਾਂ ਦਿਨ ਖੇਤ 'ਚ ਆਪਾਂ ਲਗਾਤਾਰ ਪਤਲਾ ਪਤਲਾ ਰੱਖਣਾ ਤਾਂ ਕਿ ਨਦੀਨ ਵਗੈਰਾ ਨਾ ਹੋਣ। ਉਦੋਂ ਬਾਅਦ ਪਾਣੀ ਆਪਾਂ ਜਦੋਂ ਖੇਤ 'ਚੋਂ ਪੂਰਾ ਜੀਰ ਗਿਆ, ਉਦੋਂ ਤੀਜੇ ਦਿਨ ਪਾਣੀ ਛੱਡਣਾ। ਇੰਟਰਮੀਟੈਂਟ ਜਿਹੜੀ ਹੈਗੀ ਆ wetting and drying, intermittent irrigation ਆਪਾਂ ਕਹਿ ਸਕਦੇ ਹਾਂ। ਤਾਂ ਬਿਮਾਰੀ ਦੀ, ਕੀੜੇ ਮਕੌੜਿਆਂ ਦੀ ਕੋਈ ਬਹੁਤੀ ਸਮੱਸਿਆ ਨਹੀਂ ਆਉਂਦੀ। ਇੱਕ ਅੱਧੀ ਸਪਰੇਅ ਕਰਨੀ ਪੈਂਦੀ ਹੈ ਜੇ ਕੋਈ ਕਰਨੀ ਵੀ ਪਵੇ ਤਾਂ, ਜਿਹੜੀ ਕੋਈ ਕੀੜੇ ਮਕੌੜੇ ਬਿਮਾਰੀ ਵਾਲੀ ਹੈ। ਕੋਈ ਕਾਲਾ ਤੇਲਾ ਨਹੀਂ, ਕੋਈ ਬਲਾਈਟ ਨਹੀਂ, ਕੁਛ ਨਹੀਂ, ਇਹਨੂੰ ਕਿਸੇ ਕਿਸਮ ਦਾ ਕੋਈ ਰੋਗ ਨਹੀਂ ਆਉਂਦਾ। ਅਤੇ ਜਦੋਂ ਪੱਕਦੀ ਹੈ ਐਨ ਸੁਨਹਿਰੀ ਜਿਹੜਾ ਖੇਤ ਹੋ ਜਾਂਦਾ, ਚੌ ਦਾਣਾ ਇਹਦਾ ਬੜਾ ਵਧੀਆ ਹੁੰਦਾ। ਸੋ ਕਿਸਾਨ ਹਿੱਤ ਦੀ ਜਿਹੜੀ ਹੈਗੀ ਹੈ ਇਹ ਕਿਸਮ ਆ, ਪੰਜਾਬ ਹਿੱਤ ਦੀ ਕਿਸਮ ਆ, ਪਾਣੀ ਦੀ ਬੱਚਤ ਕਰਦੀ ਹੈ, ਖਰਚੇ ਦੀ ਬੱਚਤ ਕਰਦੀ ਹੈ, ਝਾੜ ਚੰਗਾ ਦਿੰਦੀ ਆ। ਸੋ ਆਪਾਂ ਕਿਉਂ ਨਾ ਇਹ ਲਾਈਏ। ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਜਾਣਕਾਰੀ ਸਾਂਝੀ ਕਰੋ। ਪਿਛਲੇ ਸਾਲ ਤੁਸੀਂ ਬੀਜ ਵੀ ਰੱਖਿਆ ਹੋਇਆ, ਪੀ ਏ ਯੂ ਲੁਧਿਆਣਾ ਦੇ ਕ੍ਰਿਸ਼ੀ ਵਿਗਿਆਨ ਕੇਂਦਰਾਂ 'ਚੋਂ ਵੀ ਬੀਜ ਇਹ ਉਪਲਬਧ ਹੈ। ਪੀ ਆਰ ਇੱਕ ਸੌ ਛੱਬੀ ਵੱਧ ਤੋਂ ਵੱਧ ਤੁਸੀਂ ਕਾਸ਼ਤ ਕਰੋ ਤਾਂ ਕਿ ਆਪਾਂ ਘੱਟ ਸਮੇਂ 'ਚ ਘੱਟ ਜਿਹੜੀ ਪਰਾਲੀ ਪੈਦਾ ਕਰਕੇ, ਘੱਟ ਜਿਹੜੀ ਘੱਟ ਪਾਣੀ ਵਰਤ ਕੇ, ਘੱਟ ਖਰਚਾ ਕਰਕੇ ਅਤੇ ਆਪਦਾ ਚੰਗਾ ਝਾੜ ਅਤੇ ਚੰਗਾ ਮੁਨਾਫਾ ਲਈਏ, ਕਮਾਈ ਵੀ ਚੰਗੀ ਹੋਵੇ ਅਤੇ ਉਹ ਕਿਸਾਨ ਹਿੱਤ 'ਚ ਹੈ। ਅਤੇ ਜੇ ਪਾਣੀ ਦੀ ਬੱਚਤ ਆਪਾਂ ਅਤੇ ਪਰਾਲੀ ਆਪਾਂ ਸਾਂਭ ਲਾਂਗੇ, ਉਹਨੂੰ ਅੱਗ ਨਾ ਲਾਉਣੀ ਪਊਗੀ, ਉਹ ਪੰਜਾਬ ਦੀ ਹਿੱਤ 'ਚ ਹੈ। ਸੋ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਮੇਰੀ ਅਪੀਲ ਹੈ, ਵੀਡੀਓ ਅੱਗੇ ਜਾ ਕੇ ਸ਼ੇਅਰ ਕਰ ਦਿਆ ਜੇ। ਹੋਰ ਕੋਈ ਸਵਾਲ ਹੋਵੇ, ਸੁਝਾਅ ਹੋਵੇ, ਉਹ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।